ਜੈ ਮਾਤਾ ਦੀ। ਆਪ ਸਭ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਮਾਂ ਬਗਲਾਮੁਖੀ ਦੇ ਦਰਬਾਰ ਦੀ ਸੇਵਾ ਚੱਲ ਰਹੀ ਹੈ। ਆਪ ਸਭ ਸੰਗਤਾਂ ਤੇ ਆਪਣਾ ਟੋਕਨ ਪ੍ਰਾਪਤ ਕਰੋ। ਕੋਈ ਵੀ ਵੀਰ ਜਾਂ ਕੋਈ ਭੈਣ ਜੋੜਾ ਅੰਦਰ ਨਾ ਲੈ ਕੇ ਆਵੇ। ਇੱਕ ਨਿੱਕੇ ਜਿਹੇ ਬੱਚੇ ਵੱਲੋਂ ਬੇਅੰਤ ਮਾਇਆ ਆਈ ਹੈ। ਮਾਂ ਬਗਲਾਮੁਖੀ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੇ ਅੱਗੇ ਤੋਂ ਸੇਵਾ ਕਰਨ ਦਾ।
ਜੋੜਾ ਘਰ ਬਾਹਰ ਬਣਿਆ ਹੈ, ਆਪਦੀ ਜੋੜੀ ਉੱਥੇ ਜਾ ਕੇ।
ਜੈ ਮਾਤਾ ਦੀ, ਜੈ ਮਾਤਾ ਦੀ। ਆਪ ਸਭ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜੋੜਾ ਘਰ ਦਰਬਾਰ ਨੂੰ ਬੇਨਤੀ ਕੀਤੀ ਜਾਂਦੀ ਹੈ, ਮਾਂ ਬਗਲਾਮੁਖੀ ਦੇ ਦਰਬਾਰ ਦੇ ਉਸਾਰੀ ਦੀ ਸੇਵਾ ਚੱਲ ਰਹੀ ਹੈ। ਆਪ ਸਭ ਸੰਗਤਾਂ ਆਪਣੀ ਅਨੇਕ ਕਮਾਈ ਦੇ ਵਿੱਚੋਂ ਜਿੰਨਾ ਵੀ ਕਿਸੇ ਦਾ ਸਰਦਾ ਪੁੱਜਦਾ ਹੈ, ਜ਼ਰੂਰ ਹਿੱਸਾ ਪਾਓ। ਆਪ ਕਰਮਾਂ ਵਾਲੇ ਹੋ ਸੰਗਤ ਜੀ, ਆਪ ਜੀ ਨੂੰ ਮੌਕਾ ਮਿਲਿਆ ਹੈ ਮਾਂ ਦੇ ਦਰਬਾਰ ਦੀ ਉਸਾਰੀ ਦੀ ਸੇਵਾ ਦੇ ਵਿੱਚ ਹਿੱਸਾ ਪਾਉਣ ਦਾ। ਇਸ ਕਰਕੇ ਜਿੰਨਾ ਵੀ ਕਿਸੇ ਕੋਲੋਂ ਸਰਦਾ ਪੁੱਜਦਾ ਹੈ, ਆਪਦੀ ਕਮਾਈ ਦੇ ਵਿੱਚੋਂ ਜ਼ਰੂਰ ਹਿੱਸਾ ਪਾਓ। ਆਪ ਵੱਡਿਆਂ ਭਾਗਾਂ ਵਾਲੇ ਹੋ। ਵੀਰ ਮੋਟਰਸਾਈਕਲ ਜਾਂ ਕੋਈ ਭੈਣ ਸਕੂਟਰੀ ਲੈ ਕੇ ਅੱਗੇ ਨਾ ਆਵੇ ਤੇ ਨਾ ਹੀ ਕੋਈ ਭੈਣ।
ਹਿੱਸਾ ਪਾਓ ਜੀ। ਜੈ ਮਾਤਾ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਬਗਲਾਮੁਖੀ ਧਾਮ Patti ਮਾਤਾ ਜੀ ਦਾ ਮੇਲਾ ਬੜੀ ਸ਼ਰਧਾ ਤੇ ਬੜੀ ਧੂਮਧਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਬਗਲਾਮੁਖੀ ਧਾਮ Patti ਮਹੰਤ ਰਵੀ ਪੁਰੀ ਜੀ ਉਹਨਾਂ ਦੀ ਦੇਖ ਹੇਠ ਮਾਤਾ ਜੀ ਦਾ ਮੇਲਾ ਅੱਜ ਬੜੀ ਸ਼ਰਧਾ ਤੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਅੱਜ ਰਾਤ ਨੂੰ ਵਿਸ਼ਾਲ ਜਾਗਰਣ ਦੇ ਪਹੁੰਚ ਰਹੇ ਮਸ਼ਹੂਰ ਕਲਾਕਾਰ ਰਿੰਕੂ ਅਗਨੀਹੋਤਰੀ ਮਾਤਾ ਜੀ ਦੀਆਂ ਭੇਟਾਂ ਦੇ ਗੁਣਗਾਨ ਕਰਨਗੇ। ਤੇ ਸਭ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਆਉਣ ਦੀ ਕਿਰਪਾਲਤਾ ਕਰੋ।
ਮਾਤਾ ਦੀ ਜੀ ਆਪਦੀ ਨੇਕ ਕਮਾਈ ਚੋਂ ਚੋਂ ਵੱਧ ਤੋਂ ਵੱਧ ਹਿੱਸਾ ਪਾਓ ਜੀ। ਹਰ ਸਾਲ ਮਾਂ ਬਗਲਾਮੁਖੀ ਧਾਮ ਜੀ ਦਾ ਮੰਦਰ ਅਤੀ ਸੁੰਦਰ ਬਣਾਇਆ ਜਾ ਰਿਹਾ ਹੈ। ਜੈ ਮਾਤਾ ਦੀ। ਘਰ ਜਮਾ ਕਰਾਓ ਜੀ। ਜੈ ਭੋਲੇਨਾਥ।